ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਸਿਮਰਨਜੀਤ KulrianTv। ਅੱਜ ਦਸ ਅਗਸਤ ਦੋ ਹਜ਼ਾਰ ਪੱਚੀ, ਸਮਾਂ ਸ਼ਾਮ ਦੇ ਛੇ ਵਜੇ ਹੈ। ਇਸ ਵਕਤ ਘੱਗਰ ਦੇ ਚਾਂਦਪੁਰਾ ਸਾਈਫਨ ਤੇ ਖੜੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਪੁਲ ਪਿਛਲੇ ਬਾਰਾਂ ਤੇਰਾਂ ਦਿਨਾਂ ਤੋਂ ਬੰਦ ਸੀ, ਤਕਰੀਬਨ ਚਾਰ ਪੁਲ ਤਾਂ ਪੁਲ ਪੂਰੀ ਤਰ੍ਹਾਂ ਬੰਦ ਹੋ ਚੁੱਕੇ ਸੀ। ਕੁਝ ਪੁਲਾਂ ਦੇ ਵਿੱਚ ਹੋਰ ਵੀ ਬੂਟੀ ਤੇ ਛੋਟੇ ਬ- ਦਰਖਤ ਵਗੈਰਾ ਫਸੇ ਹੋਏ ਸੀ, ਉਹਨਾਂ ਨੂੰ ਸਾਫ਼ ਕਰ ਦਿੱਤਾ ਗਿਆ। ਅੱਜ ਤੋਂ ਪੰਜ ਦਿਨ ਪਹਿਲਾਂ ਜਦੋਂ ਘੱਗਰ ਦੇ ਦੂਸਰੀ ਸਾਈਡ ਜਿੱਥੇ ਗੇਜ ਲੱਗਿਆ, ਜਿੱਥੇ ਜਿਹੜੇ ਪਾਸੇ ਪਾਣੀ ਡਿਸਚਾਰਜ ਹੁੰਦਾ, ਉਸ ਪਾਸੇ ਗੇਜ ਲੱਗਿਆ ਹੋਇਆ, ਉੱਥੋਂ ਅਸੀਂ ਪਾਣੀ ਮਿਣਦੇ ਹਾਂ। ਉੱਥੇ ਇੱਕ ਫੁੱਟ ਪਾਣੀ ਸੀ, ਤਾਂ ਇਸ ਪਾਸੇ ਚਾਰ ਸਾਢੇ ਚਾਰ ਫੁੱਟ ਪਾਣੀ ਹੋ ਚੁੱਕਿਆ ਸੀ, ਕਿਉਂਕਿ ਦਰਖਤ ਫਸਣ ਕਰਕੇ ਪਾਣੀ ਦੀ ਡਾਫ ਲੱਗ ਚੁੱਕੀ ਸੀ ਪਾਣੀ ਨੂੰ। ਤੇ ਅੱਜ ਢਾਈ ਫੁੱਟ ਪਾਣੀ ਹੈ। ਤੁਸੀਂ ਪਾਣੀ ਦੀ ਸਪੀਡ ਹੈ ਜਿਹੜੀ ਉਹ ਦੇਖ ਸਕਦੇ ਹੋ ਕਿ ਕਿੰਨੀ ਤੇਜ਼ ਹੈ। ਤੇ ਦੂਜਾ ਆ ਜਿਹੜੀਆਂ ਥੱਲੇ ਕੰਧ ਨਜ਼ਰ ਆਉਂਦੀ ਹੈ ਜਿਹਦੇ ਨਾਲ ਪਾਣੀ ਟਕਰਾ ਕੇ ਚੱਲ ਰਿਹਾ ਹੈ, ਜਦੋਂ ਦੂਸਰੀ ਸਾਈਡ ਜਿੱਧਰ ਪਾਣੀ ਨਿਕਲ ਰਿਹਾ ਹੈ, ਇਸ ਸਾਈਡ ਇੱਕ ਫੁੱਟ ਪਾਣੀ ਸੀ, ਤਾਂ ਇਹ ਜਿਹੜੀ ਦੀਵਾਰ ਹੈ, ਕੰਧ ਹੈ, ਇਹਦੇ ਉੱਤੋਂ ਦੀ ਪਾਣੀ ਚੱਲਦਾ ਸੀ। ਅੱਜ ਗੇਜ ਤੇ ਢਾਈ ਫੁੱਟ ਪਾਣੀ ਹੈ, ਪਾਣੀ ਦੀ ਸਪੀਡ ਵੀ ਬਹੁਤ ਤੇਜ਼ ਹੈ ਤੇ ਪਾਣੀ ਕੰਧ ਤੋਂ ਥੱਲੇ ਵੀ ਹੈਗਾ। ਕਹਿਣ ਦਾ ਭਾਵ ਕਿ ਜਿਹੜੀ ਡਾਫ ਲੱਗੀ ਸੀ, ਉਹ ਡਾਫ ਪੁਲਾਂ ਦੇ ਸਾਫ਼ ਹੋਣ ਨਾਲ ਜਦੋਂ ਡਾਫ ਨਿਕਲ ਗਈ ਤਾਂ ਪਾਣੀ ਦੀ ਸਪੀਡ ਵੀ ਤੇਜ਼ ਤੇਜ਼ ਹੋ ਗਈ। ਭਾਵੇਂ ਪਾਣੀ ਵਧਿਆ ਹੈਗਾ ਥੋੜ੍ਹਾ ਬਹੁਤਾ, ਪਰ ਪਿੱਛੇ ਬਾਰਿਸ਼ ਹੈ ਜਿਹੜੀ ਬੰਦ ਹੋ ਚੁੱਕੀ ਹੈ। ਇਹ ਪਾਣੀ ਜਿਹੜਾ ਪਿੱਛੋਂ ਆ ਰਿਹਾ, ਤਕਰੀਬਨ ਅੱਜ ਰਾਤ ਨੂੰ ਸਾਰਾ ਪਾਣੀ ਨਿਕਲ ਜਾਣਾ। ਸੋ ਖਤਰੇ ਵਾਲੀ, ਡਰ ਵਾਲੀ ਜਾਂ ਸਹਿਮ ਵਾਲੀ ਕੋਈ ਗੱਲਬਾਤ ਨਹੀਂ ਹੈਗੀ। ਪਰ ਹਾਂ, ਇੱਕ ਗੱਲ ਜ਼ਰੂਰ ਹੈ ਕਿ ਪ੍ਰਸ਼ਾਸਨ ਨੂੰ ਸਾਡੀ ਬੇਨਤੀ ਹੈ ਕਿ ਜਦੋਂ ਥੋੜ੍ਹੇ ਬਹੁਤੇ ਪੁਲ ਬੰਦ ਹੋ ਜਾਂਦੇ ਹੈ, ਤਾਂ ਜਿਵੇਂ ਕਿ ਇੱਥੇ ਪੱਕੇ ਤੌਰ ਤੇ ਪੋਕਲੈਨ ਮਸ਼ੀਨ ਦਾ ਐਲਾਨ ਕੀਤਾ ਸੀ ਜਲ ਸਰੋਤ ਮੰਤਰੀ ਨੇ ਸਾਡੇ ਪੰਜਾਬ ਦਿਆਂ ਨੇ, ਜਦੋਂ ਹਲਕਾ ਵਿਧਾਇਕ ਪ੍ਰਿੰਸੀਪਲ ਬੁੱਧਰਾਮ ਨੇ ਵਿਧਾਨ ਸਭਾ ਦੇ ਵਿੱਚ ਇਸ ਚਾਂਦਪੁਰਾ ਬੰਨ੍ਹ ਦੀ ਮਜ਼ਬੂਤੀ ਲਈ ਤੇ ਇੱਥੇ ਪੱਕੀ ਪੋਕਲੈਨ ਮਸ਼ੀਨ ਵਾਸਤੇ ਸਰਕਾਰ ਨੂੰ ਬੇਨਤੀ ਕੀਤੀ ਸੀ, ਤਾਂ ਪੱਕੀ ਪੋਕਲੈਨ ਮਸ਼ੀਨ ਹੈ ਜਿਹੜੀ ਬਰਸਾਤਾਂ ਦੇ ਮੌਸਮ ਦੇ ਵਿੱਚ ਇਸ ਚਾਂਦਪੁਰਾ ਸਾਈਫਨ ਦੇ ਉੱਤੇ ਖੜੀ ਰਿਹਾ ਕਰੇਗੀ। ਇਹ ਸੰਬੰਧਿਤ ਮੰਤਰੀ ਨੇ ਐਲਾਨ ਕੀਤਾ ਸੀ। ਪਿਛਲੇ ਸਾਲ ਵੀ ਮਸ਼ੀਨ ਆ ਗਈ ਸੀ, ਪਰ ਇਸ ਵਾਰ ਜਿਹੜੀ ਮਸ਼ੀਨ ਹੈ ਇਹ ਅੱਜ ਆਈ ਹੈ, ਇਹਦੇ ਨਾਲ ਪੁਲ ਹੈ ਜਿਹੜੇ ਸਾਫ਼ ਕਰਤੇ। ਪਰ ਇੱਕ ਗੱਲ ਹੋਰ ਇੱਥੇ ਨਜ਼ਰ ਆਉਂਦੀ ਹੈ ਕਿ ਜਿਵੇਂ ਸਾਡੇ ਲੋਕ ਕਹਿੰਦੇ ਹੁੰਦੇ ਹੈ ਕਿ ਨਾਲੇ ਚੋਪੜੀਆਂ ਨਾਲੇ ਦੋ ਦੋ। ਜਦੋਂ ਅਸੀਂ ਪਿਛਲੇ ਇੱਕ ਹਫ਼ਤੇ ਤੋਂ ਜ਼ਿਆਦਾ ਦਿਨਾਂ ਤੋਂ ਪੋਕਲੈਨ ਮਸ਼ੀਨ ਦੀ ਮੰਗ ਕਰ ਰਹੇ ਸੀ, ਉਦੋਂ ਇੱਕ ਵੀ ਪੋਕਲੈਨ ਮਸ਼ੀਨ ਹੈ ਜਿਹੜੀ ਇੱਥੇ ਨਹੀਂ ਪਹੁੰਚੀ ਸੀ। ਪਰ ਅੱਜ ਦੋ ਪੋਕਲੈਨ ਮਸ਼ੀਨਾਂ, ਇੱਕ ਮਸ਼ੀਨ ਹੈ ਜਿਹੜੀ ਤੁਸੀਂ ਦੇਖ ਸਕਦੇ ਹੋ ਕਿ ਆਹ ਖੜੀ ਹੈ। ਟਾਈਮ ਹੈ ਜਿਹੜਾ ਛੇ ਵੱਜ ਕੇ ਪੰਦਰਾਂ ਮਿੰਟ, ਦਸ ਅਗਸਤ, ਤੇ ਇੱਕ ਮਸ਼ੀਨ ਇੱਥੋਂ ਅੱਧਾ ਕਿਲੋਮੀਟਰ ਦੂਰ ਵੀ ਹੈ ਨਹੀਂ, ਉੱਥੇ ਹਰਿਆਣਾ ਵਿਭਾਗ ਦੀ ਖੜੀ ਹੈ। ਪਤਾ ਨਹੀਂ ਤਾਂ ਦੋਨੋਂ ਸਟੇਟਾਂ ਦੇ ਡਿਪਾਰਟਮੈਂਟਾਂ ਦੇ ਵਿੱਚ ਫਿਰ ਜਿੱਦ ਲੱਗ ਜਾਂਦੀ ਹੈ ਕਿ ਅਸੀਂ ਪੁਲ ਸਾਫ਼ ਕਰਨੇ ਆ, ਅਸੀਂ ਪੁਲ ਸਾਫ਼ ਕਰਨੇ ਆ। ਪਰੰਤੂ ਜਦੋਂ ਅਸੀਂ ਮੰਗਦੇ ਹਾਂ, ਉਦੋਂ ਇੱਕ ਵੀ ਮਸ਼ੀਨ ਹੈ ਜਿਹੜੀ ਇੱਥੇ ਮੁਹੱਈਆ ਨਹੀਂ ਹੁੰਦੀ। ਪਰ ਫਿਰ ਵੀ ਅਸੀਂ ਦੋਨੋਂ ਜ਼ਿਲ੍ਹਿਆਂ ਦੇ, ਦੋਨੋਂ ਸੂਬਿਆਂ ਦੇ, ਜ਼ਿਲ੍ਹਾ ਫਤਿਹਾਬਾਦ ਦੇ ਮਾਨਯੋਗ ਡੀਸੀ ਸਾਹਿਬ ਤੇ ਸਾਡੇ ਮਾਨਸਾ ਦੇ ਡੀਸੀ ਸਾਹਿਬ ਪੰਜਾਬ ਦੇ, ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਸਾਨੂੰ ਇਹ ਜਿਹੜੀਆਂ ਮਸ਼ੀਨਾਂ ਮੁਹੱਈਆ ਕਰਵਾਤੀਆਂ, ਪੁਲ ਹੈ ਜਿਹੜੇ ਸਾਫ਼ ਹੋ ਗਏ। ਜਦੋਂ ਪੁਲ ਸਾਫ਼ ਰਹਿੰਦੇ ਹੈ ਤਾਂ ਫਿਰ ਕੋਈ ਵੱਡਾ ਡਰ ਜਾਂ ਸਹਿਮ ਦਾ ਮਾਹੌਲ ਨਹੀਂ ਹੁੰਦਾ ਲੋਕਾਂ ਦੇ ਵਿੱਚ, ਕਿਉਂਕਿ ਪੁਲ ਸਾਫ਼ ਰਹਿੰਦੇ ਆ ਤਾਂ ਪਾਣੀ ਪਿੱਛੋਂ ਕਿੰਨੀ ਆ ਜੇ। ਇਹ ਪੁਲ ਹੈ ਜਿਹੜੇ ਇੱਕੀ ਦਰਵਾਜ਼ੇ ਇਹ ਬਣੇ ਹੋਏ ਆ, ਇੱਕੀ ਦੇ ਇੱਕੀ ਦਰਵਾਜ਼ੇ ਸਤਾਈ ਹਜ਼ਾਰ ਕਿਊਸਕ ਤੋਂ ਉੱਤੇ ਪਾਣੀ ਹੈ ਜਿਹੜਾ ਉਹ ਡਿਸਚਾਰਜ ਕਰਦੇ ਆ। ਇੱਕ ਦਰਵਾਜ਼ੇ ਦੀ ਲੰਬਾਈ ਚੌੜਾਈ ਇੰਨੀ ਕੁ ਹੈ ਕਿ ਟਰੈਕਟਰ ਟਰਾਲੀ ਇਹਦੇ ਵਿੱਚ ਦੀ ਦੂਸਰੀ ਸਾਈਡ ਜਾਂਦੇ ਆ, ਕਿਉਂਕਿ ਜਦੋਂ ਘੱਗਰ ਦੇ ਵਿੱਚ ਫੈਕਟਰੀਆਂ ਦਾ ਗੰਦਾ ਮੰਦਾ ਪਾਣੀ ਆ ਰਿਹਾ ਹੁੰਦਾ, ਉਹ ਬਹੁਤ ਥੋੜ੍ਹੀ ਮਾਤਰਾ ਦੇ ਵਿੱਚ ਪਾਣੀ ਹੈ ਜਿਹੜਾ, ਸਪੀਡ ਉਹਦੀ ਬਹੁਤ ਥੋੜ੍ਹੀ ਹੁੰਦੀ ਹੈ, ਭਾਵੇਂ ਪਾਣੀ ਵੱਡੀ ਮਾਤਰਾ 'ਚ ਹੁੰਦਾ, ਸਪੀਡ ਥੋੜ੍ਹੀ ਹੋਣ ਕਰਕੇ ਤਾਂ ਇੱਥੇ ਪਾਣੀ ਨੂੰ ਉਹਦਾ ਵਹਾਅ ਹੈ ਜਿਹੜਾ ਦੂਸਰੇ ਪੁਲਾਂ ਰਾਹੀਂ ਕਰਕੇ ਪਹਿਲਾਂ ਇੱਕ ਪਾਸੇ ਵਾਲੇ ਪੁਲਾਂ ਦੀ ਮੁਰੰਮਤ ਕੀਤੀ ਜਾਂਦੀ ਹੈ ਤੇ ਫਿਰ ਇਸੇ ਤਰ੍ਹਾਂ ਹੀ ਵਹਾਅ ਹੈ ਜਿਹੜਾ ਬਦਲ ਕੇ ਫਿਰ ਦੂਜੇ ਪਾਸੇ ਇੱਥੇ ਫਰਸ਼ ਦੀ ਤੇ ਪੁਲਾਂ ਦੀ ਮੁਰੰਮਤ ਕੀਤੀ ਜਾਂਦੀ ਹੈ। ਤਾਂ ਉਦੋਂ ਟਰੈਕਟਰ ਟਰਾਲੀ ਹੈ ਜਿਹੜੇ ਉਹ ਇਹਨਾਂ ਪੁਲਾਂ ਦੇ ਵਿੱਚ ਦੀ ਲੰਘਦੇ ਆ, ਦੂਸਰੀ ਸਾਈਡ ਵੀ ਜਾਂਦੇ ਆ ਤੇ ਦੂਸਰੀ ਸਾਈਡ ਤੋਂ ਇਸ ਸਾਈਡ ਵੀ ਆਉਂਦੇ ਆ।
ਤੋ ਦੋਸਤੋ, ਤੁਸੀਂ ਦੇਖਿਓ ਕਿ ਹੁਣ ਦਸ ਅਗਸਤ ਛੇ ਵੱਜ ਕੇ ਅਠਾਰਾਂ ਮਿੰਟ ਹੋ ਗਏ ਤੇ ਦੂਜੀ ਮਸ਼ੀਨ ਹੈ ਜਿਹੜੀ ਉਹ ਕਿੰਨੇ ਕੁ ਫਾਸਲੇ ਨਾਲ ਖੜੀ ਹੈ, ਉਹ ਤੁਹਾਨੂੰ ਦਿਖਾਵਾਂਗੇ। ਸਰਕਾਰਾਂ ਦੇ ਕੰਮ ਹੈ ਜਿਹੜੇ। ਇਸ ਵਕਤ ਜਿਹੜਾ ਪਾਣੀ ਹੈ ਉਹ ਤਕਰੀਬਨ ਢਾਈ ਫੁੱਟ ਚਾਂਦਪੁਰਾ ਸਾਈਫਨ ਦੇ ਵਿੱਚ ਚੱਲ ਰਿਹਾ ਹੈ। ਸਫਾਈ ਹੋਣ ਨਾਲ ਫਰਕ ਪਿਆ। ਸਾਰੇ ਪੁਲ ਹੈ ਜਿਹੜੇ ਉਹ ਇਸ ਵਕਤ ਚੱਲ ਰਹੇ ਆ,
ਉਹਨਾਂ ਦੇ ਪੈਂਤੀ ਫੁੱਟ ਮਾਰਕੰਡਾ ਜਿਹੜਾ।
ਜਿਹੜੇ ਕਿ ਪਹਿਲਾਂ ਤਕਰੀਬਨ ਚਾਰ ਪੁਲ ਤਾਂ ਬਿਲਕੁਲ ਬੰਦ ਸੀਗੇ, ਕੁਝ ਪੁਲਾਂ ਦੇ ਵਿੱਚ ਨਵੇਂ ਦਰਖਤ ਆ ਕੇ ਫਸ ਗਏ ਸੀ। ਤੇ ਹੁਣ ਇਸ ਟਾਈਮ ਤੁਸੀਂ ਦੇਖ ਸਕਦੇ ਹੋ ਕਿ ਸਾਰੇ ਦੇ ਸਾਰੇ ਪੁਲਾਂ ਦੇ ਵਿੱਚ ਪਾਣੀ ਹੈ ਜਿਹੜਾ ਪੂਰਾ ਚੱਲ ਰਿਹਾ ਹੈਗਾ। ਆਹ ਜ਼ੂਮ ਕਰਕੇ ਵੀ ਤੁਸੀਂ ਦੇਖ ਸਕਦੇ ਹੋ, ਸਾਰੇ ਪੁਲ ਪੂਰੀ ਤਰ੍ਹਾਂ ਨਾਲ ਚਾਲੂ ਨੇ, ਜਿਨ੍ਹਾਂ ਚੋਂ ਪਹਿਲਾਂ ਇੱਕੀ ਪੁਲਾਂ ਦੇ ਵਿੱਚੋਂ ਚਾਰ ਪੁਲ ਬਿਲਕੁਲ ਬੰਦ ਹੋਏ ਪਏ ਸੀ। ਆਹ ਸੀ ਜੀ ਇੱਕ ਮਸ਼ੀਨ ਤੇ ਦੂਜੀ ਤੁਹਾਨੂੰ ਦਿਖਾਉਨੇ ਆ।
ਬੰਨ ਦਿਖਾ ਦਈਏ ਇੱਧਰ ਬੰਨ ਹੈ। ਆ ਇੱਧਰ ਬੰਨ ਹੈ ਜੀ, ਇਹ ਹੈ ਜੀ ਚਾਂਦਪੁਰਾ ਬੰਨ, ਸਾਈਫਨ ਤੋਂ ਇੰਨੀ ਕੁ ਦੂਰੀ ਤੇ ਹੈ। ਤੇ ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋਣੇ, ਸ਼ਾਇਦ ਹਲੇ ਨਜ਼ਰ ਨਹੀਂ ਆਉਣ ਲੱਗੀ, ਪੋਕਲੈਨ ਮਸ਼ੀਨ ਹੈ ਜਿਹੜੀ, ਉਹ ਹਰਿਆਣਾ ਜਲ ਵਿਭਾਗ ਦੀ ਹੈ। ਉਹਨਾਂ ਵਾਸਤੇ ਵੀ ਆਉਣਾ ਕੋਈ ਵੱਡੀ ਗੱਲ ਨਹੀਂ, ਕਿਉਂਕਿ ਚਾਂਦਪੁਰਾ ਟੋਹਾਣਾ ਹਲਕੇ ਦੇ ਵਿੱਚ ਪੈਂਦਾ ਤੇ ਇਹ ਜਲ ਵਿਭਾਗ ਟੋਹਾਣਾ ਦੀ ਮਸ਼ੀਨ ਹੈ। ਉਹ ਤੁਸੀਂ ਉੱਪਰ ਪੜ੍ਹ ਸਕਦੇ ਹੋ, ਟੋਹਾਣਾ ਜਲ ਸੇਵਾਏਂ। ਅਸੀਂ ਰੁਕ ਰੁਕ ਕੇ ਆਏ ਹਾਂ। ਕਹਿਣ ਦਾ ਮਤਲਬ ਵੀ ਉੱਥੋਂ ਸਾਈਫਨ ਤੋਂ ਦਸ ਕੁ ਮਿੰਟਾਂ ਦਾ ਰਸਤਾ ਹੀ ਹੈ ਸਾਰਾ ਇਹ।